ਸਾਹਿਬ, ਐਸਪੀ ਸਾਹਿਬ, ਸਾਰੇ ਅਸੀਂ ਆਵਾਂਗੇ, ਇੱਕ ਇੱਕ ਚੀਜ਼ ਚੈੱਕ ਕਰਾਂਗੇ, ਜਿਹੜਾ ਨੁਕਸਾਨ ਹੋਇਆ ਵੱਧ ਤੋਂ ਵੱਧ ਜਿੰਨੀ ਭਰਪਾਈ ਕਰਾ
ਤੁਹਾਡੀ ਮਿਹਰਬਾਨੀ। ਹਾਂ।
ਹੌਸਲਾ।
ਠੀਕ ਹੈ, ਤੇ ਇੱਥੇ ਬੈਠੇ ਹੋ ਖੁੱਲੇ ਚ, ਸਕੂਲ ਚ ਲੈ ਜਾਂਦੇ ਆ। ਤੁਰਿਆ ਨਹੀਂ ਜਾਂਦਾ, ਉਹ ਤਾਂ ਸਾਡੀ ਟੀਮ ਹੈ। ਆ ਹੀ ਜਾਂਦਾ ਰੋਟੀ ਪਾਣੀ?
ਆ ਹੀ ਜਾਂਦਾ ਹੈ।
ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ।
ਬਹੁਤ ਧੰਨਵਾਦ ਹੈ, ਸਾਨੂੰ ਸਾਰੀ ਚੀਜ਼ ਇੱਥੇ ਪਹੁੰਚਾਉਂਦਾ ਪਿਆ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੇਰੇ ਨਾਲ ਐਮਐਲਏ ਸਾਹਿਬ ਸਵਣਾ ਜੀ ਨੇ ਔਰ ਅਸੀਂ ਇਹਦੇ ਜਿਹੜੇ ਹੜ੍ਹ ਦੇ ਪ੍ਰਭਾਵ ਹੇਠ ਆਏ ਨੇ ਏਰੀਏ, ਉੱਥੇ ਜਾ ਕੇ ਲੋਕਾਂ ਨੂੰ ਮਿਲਣ ਗਏ ਸੀਗੇ। ਔਰ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਪਿੰਡ 'ਚ ਗਏ ਸੀ ਜਿੱਥੇ ਲੋਕਾਂ ਨੇ ਟੈਂਟ ਲਗਾ ਕੇ ਬੈਠੇ ਹੋਏ ਸੀ ਔਰ ਜਾਣ ਦਾ ਮਤਲਬ ਇਹੀ ਸੀ ਕਿ ਕੀ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ, ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤਾਂ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਕੈਂਪ ਏਰੀਆ 'ਚ ਸ਼ਿਫਟ ਕਰਨਾ ਚਾਹੁੰਦੇ ਸੀ। ਔਰ ਲੋਕ ਹੈ ਜਿਹੜੇ ਉਹ ਜਿਸ ਤਰ੍ਹਾਂ ਦੇ ਨਾਲ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਪਸ਼ੂਆਂ ਨੂੰ ਫੀਡ ਪਹੁੰਚਾਈ ਜਾ ਰਹੀ ਹੈ, ਕਿਉਂਕਿ ਅਸੀਂ ਵੀ ਲੈ ਕੇ ਗਏ ਸੀ, ਹਰ ਤਰ੍ਹਾਂ ਨਾਲ ਉਹਨਾਂ ਨੂੰ ਸੇਫਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਅੱਜ ਅਸੀਂ ਉੱਥੇ ਮੱਛਰਦਾਨੀਆਂ, ਟੁੱਥਪੇਸਟ, ਬਰੱਸ਼, ਜੋ ਵੀ ਬੇਸਿਕ ਨੈਸੈਸਿਟੀਜ਼ ਹੈ, ਪਸ਼ੂਆਂ ਦੀ ਫੀਡ, ਸਾਰਾ ਕੁਝ ਉੱਥੇ ਦੇ ਕੇ ਆਏ ਆ। ਬਹੁਤ ਸਾਰੀਆਂ ਮੇਰੀਆਂ ਭੈਣਾਂ ਵੀ ਬੈਠੀਆਂ ਹੋਈਆਂ ਸੀ। ਇਸ ਦੇ ਨਾਲ ਅਸੀਂ ਆ ਕੇ ਜੋ ਸੈਨੀਟਰੀ ਪੈਡ, ਜੋ ਮਹਿਲਾਵਾਂ ਦੀ ਇੱਕ ਲੋੜ ਹੈ, ਉਹ ਵੀ ਡਿਸਟ੍ਰੀਬਿਊਟ ਕੀਤੇ ਨੇ। ਕੁਦਰਤੀ ਆਫਤ ਨੂੰ ਅਸੀਂ ਰੋਕ ਤਾਂ ਨਹੀਂ ਸਕਦੇ, ਪਰ ਉਸ ਦੇ ਲਈ ਅਸੀਂ ਉਹਦਾ ਮੁਕਾਬਲਾ ਕਰਨ ਦੇ ਲਈ ਆਪਣੀਆਂ ਜਿਹੜੀਆਂ ਪੂਰੀਆਂ ਪੰਜਾਬ ਸਰਕਾਰ ਆਪਣੀ ਤਾਕਤ ਲਗਾ ਰਹੀ ਹੈ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਹਰੇਕ ਏਰੀਏ ਦੇ ਵਿੱਚ ਜਾ ਕੇ ਲੋਕਾਂ ਦੇ ਵੀ ਦੁੱਖ ਦਰਦ ਸੁਣੇ ਆ। ਸੋ ਅਸੀਂ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ, ਜਾਨਾਂ ਬਚਾਉਣ ਦੇ ਲਈ ਸਾਡੀ ਪਹਿਲੀ ਤਰਜੀਹ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡਾ ਕੋਈ ਵੀ ਜਿਹੜਾ ਭੈਣ ਭਰਾ ਹੈ ਉਹ ਕਿਸੇ ਵੀ ਪੱਖੋਂ ਜਿਹੜਾ ਸਹੂਲਤ ਦੇ ਪੱਖੋਂ ਵਾਂਝਾ ਨਾ ਰਵੇ। ਮਨੁੱਖੀ ਜਾਨਾਂ ਬਚਾਉਣੀਆਂ ਉਹ ਸਾਡਾ ਪਹਿਲਾ ਫਰਜ਼ ਹੈ ਪੰਜਾਬ ਸਰਕਾਰ ਦਾ ਔਰ ਅਸੀਂ ਸਾਰੇ ਜਣੇ ਇਸੇ ਕੋਸ਼ਿਸ਼ ਵਿੱਚ ਹੀ ਲੱਗੇ ਹੋਏ ਹਾਂ।